ਇੱਕ ਬਾਪੂ ਨੇ ਵੀ ਓਨਾ ਤੇਲ ਕਦੀ ਸਿਰ ਨੂੰ ਨਹੀਂ ਲਾਇਆ ਹੋਣਾ ਜਿੰਨਾ ਚੈਨ ਨੂੰ ਲਾ ਛੱਡਦਾ।
ਬੜਾ ਹੱਥ ਮੂੰਹ ਲਪੇੜਿਆ, ਕੀ ਹੋਇਆ?
ਉਹ ਉਹ ਸੱਤੇ ਵੀਰ, ਕੁਝ ਨਹੀਂ, ਬਸ ਚੈਨ ਨਹੀਂ ਆਉਣ ਡਿਆ।
ਚੈਨ ਨਹੀਂ ਆਉਂਦਾ? ਉਹ ਜੇ ਚੈਨ ਨਹੀਂ ਆਉਂਦਾ ਤੇ ਘਰ ਜਾ ਕੇ ਬਹਿ, ਆਪੇ ਚੈਨ ਆ ਜਾਊਗਾ।
ਉਹ ਸੱਤੇ ਵੀਰ, ਮੈਨੂੰ ਨਹੀਂ, ਸਾਈਕਲ ਨੂੰ ਚੈਨ ਨਹੀਂ ਆਉਣ ਡਿਆ।
ਉਹ ਅੱਛਾ, ਉਹ ਅੱਛਾ, ਸਾਈਕਲ ਨੂੰ ਚੈਨ ਨਹੀਂ ਆਉਂਦਿਆ। ਉਹ ਸਾਈਕਲ ਨੂੰ ਚੈਨ ਕਿੱਥੇ ਆਉਣਾ? ਸਾਰਾ ਟੱਬਰ ਤੇ ਇੱਕੋ ਸਾਈਕਲ ਭਜਾਈ ਫਿਰਦੇ ਜੇ। ਉਹ ਇੱਕ ਮੋਟਰਸਾਈਕਲ ਲੈ ਲਓ ਯਾਰ, ਇਹਨੂੰ ਇਹਨੂੰ ਵੀ ਕਦੇ ਸਾਹ ਆ ਜਾਊਗਾ।
ਮੋਟਰਸਾਈਕਲ ਆਪੇ ਰੱਬ ਦਊਗਾ ਹੀ ਕਿਤੇ, ਨਾਲੇ ਪੈਸੇ ਨਹੀਂ ਨਾ ਹੈਗੇ।
ਉਹ ਤਾਂ ਕਿਸ਼ਤਾਂ ਤੇ ਲੈ ਲਓ।
ਸੱਤੇ ਵੀਰ, ਕਿਸ਼ਤਾਂ ਤੂੰ ਦੇ ਦਿਆ ਕਰੇਂਗਾ?
ਉਹ ਜਾ ਭਰਾਵਾ, ਮੈਂ ਕਿਸ਼ਤਾਂ ਮੈਂ ਥੋੜਾ ਦੇਣੀਆਂ, ਮੇਰੀਆਂ ਤੇ ਆਪਣੀਆਂ ਪਈਆਂ। ਉਹ ਤੁਹਾਨੂੰ ਤਾਂ ਸਲਾਹ ਦੇ ਕੇ ਬੰਦਾ ਫਸ ਜਾਂਦਾ। ਚੰਗਾ ਫਿਰ ਮੈਂ ਚੱਲਦਾ।
ਉਹ ਰੁਕੀ ਰੁਕੀ, ਸਾਈਕਲ ਪਿੰਡ ਤੱਕ ਲਈ ਜਾਈ।
ਸਾਈਕਲ ਲੈ ਤਾਂ ਜਾਣਾ, ਰੁਪਈਏ ਪੰਜਾਹ ਲੱਗਣੇ ਈ।
ਉਹ ਜਾ, ਪੰਜਾਹ ਲੱਭਣ ਡਿਆ, ਰੁਪਈਏ ਦਸ ਦਊਂਗਾ, ਪੰਜ ਮੇਰੇ ਤੇ ਪੰਜ ਸਾਈਕਲ ਦੇ।
ਚੱਲ ਲੱਦ ਯਾਰ ਸਾਈਕਲ, ਇਹ ਕਿਹੜੀ ਤੇਲ ਤੇ ਆ।
ਉਹ ਮਾੜੇ ਜਿਹੇ ਹੱਥ ਸਾਫ਼ ਕਰ ਲਾਂ, ਰੱਖਦਾ ਸਾਈਕਲ। ਉਹ ਯਾਰ, ਹੱਥ ਸਾਫ਼।
ਓਏ ਆਹ ਸਾਈਕਲ ਤਾਂ ਲੈ ਜਾ ਆਪਣਾ।
ਉਹ ਸੱਤੇ ਵੀਰ, ਪਿੰਡ ਲੈ ਆਈ ਸਾਈਕਲ, ਮੈਨੂੰ ਕੰਮ ਪੈ ਗਿਆ ਕੋਈ।
ਬਾਬੂ ਜੀ, ਮੈਂ ਨਾ ਸਾਈਕਲ ਚਲਾਈਆਂ ਵਾ ਤੁਹਾਡੇ ਨਾਲ ਨਾਲ।
ਉਹ ਜਾ ਬਹਿ ਜਾ, ਉਹ ਮੁੜ ਕੇ ਉਹਨਾਂ ਨੇ ਸਹੀ ਚੱਲਣਾ ਆਪਣੇ ਨਾਲ। ਸਿਹਤ ਸਾਈਕਲ ਨੂੰ ਹੱਥ ਨਹੀਂ ਲਾਉਣ ਦਿੰਦੇ। ਅੱਜ ਕਿੱਦਾਂ ਸਾਈਕਲ ਛੱਡ ਗਿਆ ਇੱਥੇ? ਕੀ ਲੱਭ ਗਿਆ ਨੇ ਇਹੋ ਜਿਹਾ? ਕੋਈ ਨਹੀਂ, ਕਰਦਾ ਪਤਾ ਮੈਂ ਜਾ ਕੇ। ਇਹਨੇ ਲੱਗਦਾ ਪੰਜ ਰੁਪਈਏ ਦੇਣੇ ਮੈਨੂੰ। ਪੰਜਾਹ ਰੁਪਈਆਂ ਦਾ ਕੰਮ ਜਿਹੜਾ ਪੰਜਾਂ ਰੁਪਈਆਂ 'ਚ ਕਰਾਉਣ ਦਿਆ।
ਉਹ ਤੈਨੂੰ ਕੀ ਹੋਇਆ, ਕਿਹੜੀ ਸੋਚੀ ਪਿਆ ਵਾਂ?
ਬਾਪੂ, ਮੈਂ ਤਾਂ ਲੰਗਰ ਖਾਣ ਗਿਆ ਹਾਂ, ਮੈਂ ਘਰੇ ਵਾਪਸ ਕਿੱਦਾਂ ਆ ਗਿਆ?
ਉਹ ਤੂੰ ਖਾ ਲਿਆ ਹੋਣਾ ਲੰਗਰ। ਆ ਜਿਹੜੀ ਪੰਜ ਦਸ ਮਿੰਟ ਬਾਅਦ ਤੈਨੂੰ ਭੁੱਲਣ ਦੀ ਆਦਤ ਹੈ ਨਾ, ਇਹਦੇ ਚੱਕਰ ਵਿੱਚ ਲੰਗਰ ਵੱਧ ਨਾ ਖਾ ਬਈ, ਬਾਅਦ 'ਚ ਮੁੜ ਕੇ ਤੰਗ ਹੋਵੇਂਗਾ।
ਉਹ ਕੋਈ ਗੱਲ ਨਹੀਂ ਬਾਪੂ, ਮੈਂ ਬਹਿ ਕੇ ਸੋਚਦਾ, ਆ ਜਾਣਾ ਯਾਦ ਲੰਗਰ ਖਾਧਾ ਕਿ ਨਹੀਂ।
ਉਹ ਬਹਿ ਕੇ ਨਾ ਸੋਚ, ਸੋਚਦਾ ਤੁਰਿਆ ਜਾ। ਆ ਲਿਖਤਾ ਹੀ ਸੌਦਾ ਤੇ ਨਾਲੇ ਸੌਦਾ ਲੈ ਕੇ ਆ।
ਉਹ ਨਾ ਨਾ ਬਾਪੂ, ਮੈਂ ਨਹੀਂ ਜਾਣਾ ਸੌਦਾ ਲੈਣ, ਹਰ ਵੇਲੇ ਮੇਰੇ ਕੋਲ ਉਧਾਰ ਕਰਾਉਣਾ ਤੂੰ।
ਤੈਨੂੰ ਤੇ ਉਹ ਕੋਈ ਨਹੀਂ ਕਹਿੰਦੇ, ਮੈਨੂੰ ਰੋਜ਼ ਉਹ ਘੇਰ ਕੇ ਬਹਿ ਜਾਂਦੇ ਆ।
ਉਹ ਤੇਰੀ ਮਾਂ ਨੇ ਮੇਰੀ ਬੜੀ ਕੀਤੀ ਉਹ ਸਵੇਰ ਦੀ ਕੁੱਤੇ ਖਾਣੀ। ਉਹ ਕਹਿੰਦੀ ਅੱਜ ਸੌਦਾ ਨਾਨਾ ਲੈ ਕੇ ਆਏ ਤੇ ਆਪਣੇ ਲੰਗਰ ਦਾ ਆਪੇ ਇੰਤਜ਼ਾਮ ਕਰ ਲਿਓ।
ਉਹ ਨਾਲੇ ਬਾਪੂ ਹੁਣ ਨਹੀਂ ਆਪਣੇ ਨਾਲ ਕਿਸੇ ਨੇ ਕਰਨਾ ਉਧਾਰ।
ਓਏ ਉਹ ਵੀ ਮੈਂ ਲਾ ਲਈ ਆ ਸਕੀਮ, ਬਾਹਰ ਮੋੜ ਤੇ ਨਵੀਂ ਦੁਕਾਨ ਖੁੱਲੀ ਨਾ ਸੌਦੇ ਵਾਲੀ, ਉੱਥੋਂ ਲੈ ਆ ਸੌਦਾ ਜਾ ਕੇ। ਆਲੇ ਚੁੱਕ ਸੌ ਰੁਪਈਆ, ਉਹ ਨਾਲੇ ਧਾਰ ਸੌਖਾ ਹੋ ਜਾਊਗਾ।
ਠੀਕ ਆ, ਜਾਨਾ ਬਾਪੂ।
ਓਏ ਹੁਣੇ ਜਾਈ, ਚੇਤਾ ਨਾ ਭੁਲਾ ਲਈ, ਮੈਂ ਵੀ ਸਵੇਰ ਦੀ ਰੋਟੀ ਨਹੀਂ ਖਾਧੀ। ਵੈਸੇ ਕਿੱਥੇ ਲੱਗਾ ਲੰਗਰ?
ਲੰਗਰ? ਲੰਗਰ ਕਿੱਥੇ ਲੱਗਾ ਅੱਜ ਲੰਗਰ?
ਉਹ ਲੰਗਰ ਮੈਂ ਆਪੇ ਹੀ ਲੱਭ ਲੈਣਾ ਵਾ, ਆ ਸੌਦਾ ਨਾ ਭੁਲਾ ਲਈ, ਪਿੰਡ ਦੇ ਮੋੜ ਤੇ ਨਵੀਂ ਦੁਕਾਨ ਤੋਂ ਲੈ ਕੇ ਆਉਣਾ ਈ।
ਆਪਣੇ ਵੀ ਦਿਨ ਚੰਗੇ ਆ ਗਏ, ਰੱਬ ਨੇ ਆਪਣੀ ਰਾਹ 'ਚ ਹੀ ਸੁਣ ਲਈ।
ਉਹ ਬੜਾ ਸਾਹ ਸਹੀ ਹੋਇਆ, ਬਹਿ ਕੇ ਗੱਲ ਤੇ ਦੱਸ ਹੋਇਆ ਕੀ ਆ?
ਲੈ ਫੜ ਤੇ ਪੜ।
ਉਹ ਪੜ੍ਹ ਲੈਣਾ, ਪਹਿਲਾਂ ਤੈਨੂੰ ਪਾਣੀ ਤੇ ਲਿਆ ਕੇ ਪਿਆਵਾਂ। ਦਾ ਖੋਤਿਆਂ ਵਾਂਗੂ ਘਰ ਕੰਡਿਆ ਆ। ਪਾਣੀ? ਪਾਣੀ ਕਿਹਦੇ ਵਾਸਤੇ ਆ? ਉਹ ਲੱਗਦਾ ਮੇਰੇ ਵਾਸਤੇ ਹੀ ਆ। ਚੀ ਕਾਹਦੀ ਹੈ? ਸੌਦੇ ਵਾਲੀ।
ਉਹ ਰੰਗੂ ਸਾਈਕਲ ਤੇਰਾ।
ਉਹ ਸੱਤੇ ਵੀਰ ਲਾ ਦੇ ਇੱਥੇ, ਮੈਂ ਆਇਆ ਹੀ ਹੁਣੇ ਹੀ।
ਅਜੇ ਭੱਜਿਆ ਫਿਰਦਾ, ਕੀ ਲੱਭ ਗਏ ਨੇ ਇਹੋ ਜਿਹਾ? ਕੋਈ ਨਾ ਕੁਛ ਗੜਬੜ ਹੈਗੀ ਆ, ਮੈਨੂੰ ਪਤਾ ਕਰਨਾ ਹੀ ਪੈਣਾ।
ਓ ਚੇਤੂ, ਚੇਤੂ ਰੋਕ ਓਏ, ਓ ਚੇਤੂ ਰੋਕ।
ਉਹ ਨਾ ਨਾ, ਮੈਂ ਨਹੀਂ ਰੁਕਣਾ, ਉਹ ਮੈਨੂੰ ਫੇਰ ਚੇਤਾ ਭੁੱਲ ਜਾਣਾ ਈ।
ਉਹ ਘਰ ਚੱਲੀਏ ਵਾਪਸ।
ਉਹ ਮੈਨੂੰ ਨਾ ਰੋਕ, ਮੈਂ ਸੌਦਾ ਵੀ ਖਾਣਾ ਤੇ ਲੰਗਰ ਵੀ ਲਿਆਉਣਾ ਈ।
ਉਹ ਕੀ ਬੋਲੀ ਜਾਨਾ ਤੂੰ? ਘਰ ਚੱਲੀਏ ਵਾਪਸ, ਇੱਧਰ ਆ।
ਉਹ ਰੰਗੂ ਕਿਰਾਇਆ ਮੇਰਾ।
ਉਹ ਡੀਕਨ ਤੇ ਐ ਡਿਆ ਐ ਜਿਵੇਂ ਹਜ਼ਾਰ ਰੁਪਈਆ ਕਿਰਾਇਆ ਲੈਣਾ ਹੋਵੇ। ਆ ਫੜ ਪੰਜ ਰੁਪਈਏ।
ਉਹ ਚਾਹ ਹੀ ਪਿਆ ਦਿੰਦੇ ਮਾਸਾ ਕਿਤੇ।
ਉਹ ਸੱਤੇ ਵੀਰ ਚਾਹ ਤੇ ਤੈਨੂੰ ਪਿਆ ਦਿੰਦੇ, ਪਰ ਘਰ ਸੌਦਾ ਮੁੱਕਾ।
ਬਾਪੂ ਕੀ ਚੱਕਰ ਪੈਣ ਡਿਆ? ਬੜਾ ਗੁੱਸੇ ਨਜ਼ਰ ਆਉਣ ਡਿਆ।
ਓਏ ਅੱਗੇ ਸੌਦਾ ਮੁੱਕਾ ਵਾ, ਨਾਲੇ ਸਵੇਰ ਦਾ ਕੁਝ ਖਾਦਾ ਨਹੀਂ ਆ, ਉੱਤੋਂ ਸਾਰਾ ਪਿੰਡ ਘੁੰਮ ਆਇਆ, ਲੰਗਰ ਤੇ ਕਿਤੇ ਲੱਗਾ ਹੀ ਨਹੀਂ ਆ।
ਉਹ ਬਾਪੂ ਹੁਣ ਆਪਾਂ ਨੂੰ ਆਹ ਘਰ 'ਚ ਰਹਿਣ ਦੀ ਲੋੜ ਨਹੀਂ, ਕਰਤਾ ਕੰਮ ਉਹੀ ਤੇਰੇ ਪੁੱਤ ਨੇ।
ਉਹ ਕੰਜਰਾ ਕਰਤਾ ਹੀ ਉਹੀ ਕੰਮ, ਉਹ ਖਾਲੀ ਪੇਟ ਤੇ ਮੇਰੇ ਕੋਲ ਪੁਲਿਸ ਅੱਗੇ ਭੱਜਿਆ ਵੀ ਨਹੀਂ ਜਾਣਾ। ਲੱਗਦਾ ਰੋਟੀਆਂ ਤੂੰ ਹੁਣ ਉੱਥੋਂ ਹੀ ਖਵਾਵੇਂਗਾ।
ਉਹ ਬਾਪੂ ਪਹਿਲਾਂ ਪੂਰੀ ਗੱਲ ਤੇ ਸੁਣ ਲਿਆ ਕਰ, ਮੈਂ ਤੈਨੂੰ ਖੁਸ਼ਖਬਰੀ ਸੁਣਾਉਣ ਲੱਗਾ, ਤੂੰ ਕੋਈ ਹੋਰ ਹੀ ਪਾਸੇ ਤੁਰ ਪਿਆ।
ਖੁਸ਼ਖਬਰੀ?
ਹਾਂ, ਹੁਣ ਆਪਣੇ ਵੀ ਦਿਨ ਚੰਗੇ ਆ ਗਏ, ਸੁਣ ਲਈ ਰੱਬ ਨੇ ਆਪਣੀ।
ਉਹ ਦੱਸ ਤੇ ਸਹੀ ਹੋਇਆ ਕੀ ਆ?
ਲੈ ਫੜ ਤੇ ਫੜ, ਆਪੇ ਪਤਾ ਲੱਗ ਜਾਣਾ ਕੀ ਹੋਇਆ।
ਖਜ਼ਾਨੇ ਦਾ ਪਤਾ? ਓਏ ਹੁਣ ਇਹ ਕਿੱਥੋਂ ਮਿਲੀ ਆ ਤੈਨੂੰ?
ਹਾਂਜੀ ਬਾਪੂ, ਖਜ਼ਾਨੇ ਦਾ ਪਤਾ। ਇਹ ਪਰਚੀ ਲੈ ਕੇ ਕੋਈ ਰਾਜ ਖਜ਼ਾਨਾ ਲੱਭਣ ਜਾਣ ਡਿਆ ਸੀ, ਉਹਦੇ ਕੋਲ ਡੇਪੀ ਮੈਨੂੰ ਲੱਭ ਗਈ।
ਉਹ ਤੂੰ ਪੁੱਤ ਜਦੋਂ ਦਾ ਜੰਮਿਆ ਨਾ ਤੇ ਪਹਿਲੀ ਵਾਰ ਕੋਈ ਚੱਜ ਦਾ ਕੰਮ ਕੀਤਾ ਈ।
ਉਹ ਬਾਪੂ ਤੇਰੇ ਤੇ ਗਿਆ ਆ, ਨਾਲੇ ਹੁਣ ਆਪਾਂ ਨੂੰ ਛੇਤੀ ਛੇਤੀ ਖਜ਼ਾਨਾ ਲੱਭਣ ਜਾਣਾ ਪੈਣਾ, ਇਹ ਤੋਂ ਪਹਿਲਾਂ ਹੋਰ ਨਾ ਕੋਈ ਲੱਭ ਲੇ।
ਉਹ ਪੁੱਤ ਜੇ ਹੁਣ ਆਪਾਂ ਗਏ ਨਾ ਤੇ ਸਾਨੂੰ ਰਾਹ ਵਿੱਚ ਹੀ ਰਾਤ ਪੈ ਜਾਣੀ ਆ, ਆਪਾਂ ਤੜਕੇ ਸਵੇਰੇ ਖਜ਼ਾਨਾ ਲੈਣ ਲਈ ਜਾਵਾਂਗੇ। ਉਹ ਤੂੰ ਖਾਲੀ ਹੱਥੀ ਆ ਗਿਆ, ਸੌਦਾ ਕਿੱਥੇ ਈ?
ਕਿਹੜਾ ਸੌਦਾ? ਉਹ ਮੈਂ ਤਾਂ ਲੰਗਰ ਖਾਣ ਗਿਆ ਹਾਂ।
ਉਹ ਨਾਲੇ ਬਾਪੂ ਕਰਾਉਨੇ ਇਹਦਾ ਵੀ ਇਲਾਜ, ਆ ਦਾਦੇ ਦੇ ਦਾਜ ਵਾਲਾ ਸਾਈਕਲ ਚਲਾ ਚਲਾ ਨਾ ਮਨ ਜਿਹਾ ਗਿਆ, ਨਾਲੇ ਲੈਨੇ ਇੱਕ ਨਵਾਂ ਮੋਟਰਸਾਈਕਲ, ਨਾਲੇ ਲੈਨੇ ਇੱਕ ਨਵੀਂ ਕਾਰ, ਸਾਰਾ ਲਾਵਾਂਗੇ ਉਧਾਰ।
ਉਹ ਹਾਂ ਹਾਂ ਕਰਦੇ ਆ, ਸਭ ਕੁਝ ਕਰਾਂਗੇ, ਚਲੋ ਫਿਰ ਚਲੀਏ।
ਉਹ ਬਾਪੂ ਫਿਰ ਕਰੀਏ ਸਲਾਹ, ਸਵੇਰੇ ਕਿੱਦਾਂ ਜਾਣਾ, ਨਾਲੇ ਕਿਹੜੀ ਕਿਹੜੀ ਚੀਜ਼ ਦਾ ਇੰਤਜ਼ਾਮ ਕਰਨਾ?
ਉਹ ਕਹਿੰਦੇ ਰਾਤ ਦੀ ਤੇ ਸਲਾਹ ਹੀ ਬੜੀ ਮਾੜੀ ਹੁੰਦੀ ਆ, ਕਰਨੀ ਵੀ ਜ਼ਰੂਰੀ ਆ। ਕੋਈ ਨਹੀਂ ਕਰ ਲੈਂਦੇ ਆ।
ਬਾਪੂ ਮੇਰੇ ਨਾਲ ਵੀ ਕਰ ਲਿਆ ਕਰ ਕਿਤੇ ਕੋਈ ਸਲਾਹ।
ਉਹ ਤੇਰੇ ਨਾਲ ਸਲਾਹ ਕਰਨ ਦਾ ਕੀ ਫਾਇਦਾ ਵਾ, ਹੁਣ ਇਹ ਤੇ ਤੈਨੂੰ ਚੇਤਾ ਭੁੱਲ ਜਾਣਾ ਵਾ।
ਉਹਦੇ ਚੇਤਾ ਭੁੱਲ ਜਾਂਦਾ, ਚੇਤਾ ਆ ਵੀ ਤੇ ਜਾਂਦਾ ਹੀ ਆ।
ਉਹ ਨਾਲੇ ਇੱਥੇ ਥੋੜੀ ਕਰਨੀ ਆ ਸਲਾਹ, ਕੰਧਾਂ ਦੇ ਵੀ ਕੰਨ ਹੁੰਦੇ ਆ।
ਇਹਨਾਂ ਨੂੰ ਕਿੱਦਾਂ ਪਤਾ ਲੱਗ ਗਿਆ ਕੰਧਾਂ ਦੇ ਕੰਨ ਹੁੰਦੇ ਆ?
ਉਹ ਪਰੇ ਕਰ, ਕੀ ਗੂਗਲ ਜਿਹਾ ਦਿਖਾਇਆ ਈ। ਓਏ ਆ ਜਾਓ, ਕਿਸੇ ਖੁੱਲੀ ਜਗ੍ਹਾ ਤੇ ਜਾ ਕੇ ਕਰਦੇ ਆ।
ਬਾਪੂ ਖੁੱਲੀ ਜਗ੍ਹਾ ਤੇ ਜਾ ਕੇ ਵੈਸੇ ਆਪਾਂ ਕਰਨਾ ਕੀ ਆ?
ਉਹ ਨਾਲ ਨਾਲ ਤੁਰਿਆ, ਦੱਸਦੇ ਆ ਤੈਨੂੰ। ਓਏ ਇਹਨਾਂ ਨੂੰ ਲਾਲਾ ਹੈ ਐਨਕਾਂ ਨੂੰ, ਤੂੰ ਵੱਡਾ ਅਜੇ ਦੇਵਗੰਦ ਬਣਿਆ ਵਾ।
ਓਏ ਆਹ ਜਗ੍ਹਾ ਠੀਕ ਆ ਸਲਾਹ ਕਰਨ ਵਾਸਤੇ।
ਜਗ੍ਹਾ ਤੇ ਠੀਕ ਹੈ
ਯਾਰ ਕਿਹੜੇ ਆ?
ਪਰ ਬੋ ਕਾਹਦੀ ਆਉਂਦੀ?
ਉਹ ਤੂੰ ਬੋ ਵੱਲ ਨਾ ਧਿਆਨ ਦੇ, ਤੂੰ ਸਿਰਫ ਸਲਾਹ ਵੱਲ ਧਿਆਨ ਦੇ। ਇਹੋ ਜਿਹੇ ਕੰਮਾਂ ਵਿੱਚ ਰੁਕਾਵਟਾਂ ਆਉਂਦੀਆਂ ਹੁੰਦੀਆਂ ਵਾ।
ਉਹ ਬਾਪੂ ਦੱਸ ਫਿਰ ਕਰਨਾ ਕੀ ਆ?
ਇਹ ਕਾਹਦੀਆਂ ਗੱਲਾਂ ਕਰਨ
ਉਹ ਹੁਣ ਆਪਾਂ ਨੂੰ ਖਜ਼ਾਨੇ ਦਾ ਸਾਰਾ ਪਤਾ ਲੱਗ ਗਿਆ ਵਾ।
ਲੱਗਦਾ ਆਪਣੇ ਫਾਇਦੇ ਦੀਆਂ ਗੱਲਾਂ ਕਰਨ ਦਾ।
ਆਪਾਂ ਹੁਣ ਸਵੇਰੇ ਤੜਕੇ ਉੱਠਣਾ ਵਾ ਤੇ ਖਜ਼ਾਨਾ ਲੈਣ ਜਾਣਾ ਵਾ।
ਤੂੰ ਖਜ਼ਾਨਾ ਪੁੱਟਣਾ ਕਿੱਦਾਂ? ਉਹਦਾ ਵੀ ਕੋਈ ਇੰਤਜ਼ਾਮ ਕਰ ਲਈਏ।
ਓਏ ਓਏ ਉਹਦਾ ਵੀ ਕਰਦੇ ਇੰਤਜ਼ਾਮ, ਹੋਰ ਹੱਥਾਂ ਨਾਲ ਥੋੜੀ ਪੁੱਟਣਾ ਵਾ।
ਪਾਪਾ, ਆਹ ਕਿਹੜਾ ਜਾਨਵਰ ਆ?
ਓਏ ਅੱਛਾ ਅੱਛਾ, ਲੱਗ ਗਿਆ ਮੈਨੂੰ ਪਤਾ ਖਜ਼ਾਨੇ ਦਾ।
ਉਹ ਮੈਨੂੰ ਵੀ ਲੱਗ ਗਿਆ ਤੁਹਾਡੇ ਖਜ਼ਾਨੇ ਦਾ ਪਤਾ।
ਉਹ ਇਹ ਕਿੱਥੋਂ ਨਿਕਲੀ ਆਉਂਦੇ ਆ? ਉਹ ਕੋਈ ਹੋਰ ਵੀ ਹੈਗਾ ਤੇ ਆਜੋ ਸਾਹਮਣੇ।
ਉਹ ਮੈਨੂੰ ਵੀ ਚਾਹੀਦਾ ਖਜ਼ਾਨੇ 'ਚ ਹਿੱਸਾ, ਕਿਉਂ ਸੱਤੇ ਵੀਰ?
ਸਾਨੂੰ ਦੋਵਾਂ ਨੂੰ ਚਾਹੀਦਾ ਖਜ਼ਾਨੇ 'ਚ ਹਿੱਸਾ। ਜੇ ਨਾ ਨਾ ਹਿੱਸਾ ਦਿੱਤਾ ਤਾਂ ਮੈਂ ਜਾ ਕੇ ਪਿੰਡ 'ਚ ਰੌਲਾ ਪਾ ਦੇਣਾ ਜੇ।
ਉਹ ਰੌਲਾ ਪਾ ਦੇਣਾ ਕਿ ਰੌਲਾ ਪਾ ਦੇਣਾ, ਪਾ ਦੇਣਾ ਰੌਲਾ।
ਉਹ ਚੁੱਪ ਕਰ ਜਾ ਭਰਾਵਾ।
ਉਹ ਤੁਹਾਨੂੰ ਸਾਰਿਆਂ ਨੂੰ ਮਿਲੂਗਾ ਹਿੱਸਾ। ਆਪਾਂ ਪੰਜ ਜਾਣੇ ਆ ਨਾ, ਤੇ ਪੰਜਾਂ ਜਾਣੇ 'ਚ ਵੰਡਾਂਗੇ ਖਜ਼ਾਨਾ।
ਉਹ ਚਲੋ ਫਿਰ ਹੁਣੇ ਲੱਭਣ ਚੱਲੀਏ ਖਜ਼ਾਨਾ।
ਓਏ ਐਸ ਵੇਲੇ ਥੋੜੀ ਜਾਣਾ ਵਾ, ਤੁਸੀਂ ਆ ਜਾਓ ਤੜਕੇ ਸਵੇਰੇ ਛੇ ਵਜੇ, ਫੇਰ ਜਾਵਾਂਗੇ ਆਪਾਂ ਖਜ਼ਾਨਾ ਲੱਭਣ।
ਚਲੋ ਫਿਰ ਚੱਲੀਏ, ਸਵੇਰੇ ਟਾਈਮ ਨਾਲ ਨਿਕਲਦੇ ਆਂ। ਆ ਲੈ ਬਾਪੂ, ਸਾਂਭ ਲੈ ਜ਼ਿੰਮੇਵਾਰੀ।
ਓਏ ਇਹਦੀ ਟੈਨਸ਼ਨ ਛੱਡ, ਇਹ ਸਮਝ ਬੰਕ ਜੀ ਜਮਾ ਹੋ ਗਈ ਆ। ਓਏ ਹੁਣ ਸੌਂ ਜਾਓ ਅਰਮਾਨ ਨਾਲ, ਆਪਾਂ ਤੜਕੇ ਉੱਠਣਾ ਵਾ ਤੇ ਆਪਣੇ ਸਮਾਨ ਦਾ ਇੰਤਜ਼ਾਮ ਵੀ ਕਰਨਾ ਵਾ।
ਉਹ ਇਹਨਾਂ ਦਾ ਕੀ ਪਤਾ, ਕੱਲੇ ਹੀ ਨਿਕਲ ਜਾ ਰਾਤੋਂ ਰਾਤ ਖਜ਼ਾਨਾ ਲੱਭਣ ਲਈ। ਉਹ ਮਨਾ ਇੱਥੇ ਢੇਰੀ ਹੋ ਜਾ।
ਓਏ ਉੱਠ ਤਾਂ।
ਉਹ ਨਾ ਕਰ ਯਾਰ, ਦਸ ਮਿੰਟ ਸੌਣ ਦੇ ਮੈਨੂੰ, ਫਿਰ ਉੱਠਦਾ ਵਾਂ।
ਓਏ ਉੱਠ ਕੇ ਵੇਖ ਸੀ ਪਿਆ ਕਿੱਥੇ ਆ ਤੂੰ? ਉਹ ਤੂੰ ਘਰ ਨਹੀਂ ਗਿਆ ਰਾਤੀ?
ਉਹ ਨਹੀਂ ਸੱਤੇ ਵੀਰ, ਇਹਨਾਂ ਦਾ ਕੀ ਭਰੋਸਾ, ਕਿਤੇ ਇਕੱਲੇ ਚੱਲ ਜਾਂਦੇ ਰਾਤੋਂ ਰਾਤ।
ਉਹ ਤੂੰ ਕੁਝ ਜ਼ਿਆਦਾ ਹੀ ਮਿਹਨਤ ਲਾਤੀ ਇਹਨਾਂ ਤੇ। ਚੱਲ ਆ ਨਿਕਲ ਕੇ ਵੇਖੀਏ ਜਾ ਕੇ ਕਦੋਂ ਕੁ ਨਿਕਲਦੇ ਆ। ਆ ਜਾ।
ਓ ਰੰਗੂ ਓਏ, ਇੱਧਰ ਆ।
ਹਾਂਜੀ ਬਾਪੂ।
ਉਹ ਜਾ ਇੱਕ ਕਹੀ ਤੇ ਇੱਕ ਦਾਤਰੀ ਤੇ ਇੱਕ ਰੰਬੀ ਕਿਸੇ ਦੇ ਘਰੋਂ ਮੰਗ ਕੇ ਲੈ ਗਿਆ, ਤੇ ਨਾਲੇ ਉਹਨਾਂ ਘਰ ਨਾ ਜਾਈਂ ਜਿਨ੍ਹਾਂ ਘਰੋਂ ਆਪਾਂ ਪਿਛਲੀ ਵਾਰ ਵੀ ਮੰਗ ਕੇ ਲਿਆਂਦੀ ਸੀ।
ਆਹੋ ਬਾਪੂ, ਉਹ ਕਹੀ ਕਿੱਥੇ ਆ?
ਓਏ ਉਹ ਤੇ ਆਪਾਂ ਕਵਾੜੀਏ ਨੂੰ ਨਹੀਂ ਵੇਚਤੀ।
ਉਹ ਬਾਪੂ ਤੂੰ ਵੀ ਕਮਾਲ ਹੀ ਕਰਦਾ, ਉਹ ਤੇ ਮੈਂ ਵੇਚਣ ਲਈ ਸੋਚਣ ਡਿਆ।
ਪਾਪਾ, ਮੈਂ ਕੀ ਮੰਗ ਕੇ ਲੈ ਗਿਆ ਵਾਂ?
ਉਹ ਤੂੰ ਰਹਿਣ ਹੀ ਦੇ, ਉਹ ਤੂੰ ਤੇ ਮੰਗਣ ਗਿਆ ਤੈਨੂੰ ਚੇਤਾ ਭੁੱਲ ਜਾਣਾ ਵਾ। ਲੈ ਚੇਤੂ ਇਹਦਾ ਵੀ ਚੇਤਾ ਭੁਲਾ ਗਿਆ ਈ। ਹਾਂ ਬਈ, ਆ ਗਏ ਸੱਤੇ?
ਆ ਪੌਰੰਗੀਲਾ ਸੇ ਆਉਣਾ ਹੀ ਪੈਣਾ ਸੀ, ਕੰਮ ਹੀ ਕੋਈ ਇਹੋ ਜਿਹਾ।
ਉਹ ਚਲੋ ਆਜੋ, ਬਹਿ ਕੇ ਕਰਦੇ ਆਂ ਗੱਲ। ਉਹ ਨਾਲੇ ਆਪਾਂ ਪੰਜਾਂ ਨੇ ਜਾਣਾ ਕਰਤੇ ਆ, ਕੋਈ ਕੀਤਾ ਇੰਤਜ਼ਾਮ ਕਿ ਨਹੀਂ?
ਤੇ ਆਹੋ ਕੀਤਾ ਮੈਂ ਇੰਤਜ਼ਾਮ, ਮੈਂ ਆਪਣੀ ਗੱਡੀ ਨਾਲ ਹੀ ਲੈ ਕੇ ਆਇਆ। ਚਲੋ ਫਿਰ ਚਲੀਏ।
ਉਹ ਨਹੀਂ, ਗਏ ਆ ਮੁੰਡੇ ਸਮਾਨ ਸਮੂਨ ਲੈਣ, ਕੋਈ ਨਹੀਂ ਆ ਜਾਂਦੇ ਆ।
ਠੀਕ ਹੈ ਠੀਕ ਹੈ।
ਉਹ ਭਾਊ ਜੀ, ਮੇਰੇ ਘਰ ਵਰਮਾ ਹੈਗਾ, ਉਹ ਨਾ ਲੈ ਜਾਈਏ ਜਾਂਦੇ ਜਾਂਦੇ।
ਉਹ ਵਰਮੇ ਦੀ ਨਹੀਂ ਲੋੜ ਉੱਥੇ।
ਆ ਬਾਪੂ, ਹੋ ਗਿਆ ਇੰਤਜ਼ਾਮ।
ਉਹ ਤੂੰ ਆ ਕੀ ਲੈਂਦਾ ਓਏ? ਉੱਥੇ ਆਪਾਂ ਖਜ਼ਾਨਾ ਪੁੱਟਣ ਜਾਣਾ ਵਾ, ਖੱਖਰਾ ਲਾਉਣ ਥੋੜੀ ਜਾਣਾ ਵਾ।
ਬਾਪੂ, ਕਿਤੇ ਲੋੜ ਪੈ ਹੀ ਜਾਂਦੀ ਆ।
ਲੋੜ ਪੈ ਜਾਂਦੀ ਆ। ਉਹ ਨਾਲੇ ਮੇਰੀ ਸੁਣੋ ਧਿਆਨ ਨਾਲ ਗੱਲ, ਉੱਥੇ ਕੋਈ ਗਲਤ ਕਦਮ ਨਾ ਰੱਖ ਪਿਓ, ਬੜੇ ਧਿਆਨ ਨਾਲ ਰਹਿਣਾ ਵਾ।
ਨਾਲੇ ਦੂਜੀ ਗੱਲ ਸੁਣ ਲਓ ਮੇਰੀ, ਕਿਸੇ ਤੋਂ ਰਾਹ ਚੋਂ ਲੈ ਕੇ ਚੀਜ਼ ਨਾ ਖਾਇਓ ਕੋਈ, ਅੱਜ ਕੱਲ ਕਿਸੇ ਦਾ ਯਕੀਨ ਨਹੀਂ ਹੈਗਾ।
ਓਏ ਉੱਥੇ ਭਲਾ ਤੂੰ ਲੰਗਰ ਨਾ ਲੱਭਦਾ ਰਹੀਂ।
ਉਹ ਚਲੋ ਫਿਰ ਚੱਲੀਏ, ਮੈਂ ਸਵੇਰ ਦੀ ਚਾਹ ਵੀ ਨਹੀਂ ਪੀਤੀ।
ਚਲੋ ਫਿਰ ਚਲੋ।
ਚਲੋ ਫਿਰ।
ਉਹ ਸੱਤੇ ਵੀਰ ਹੌਲੀ ਚਲਾ, ਜਿਹੜੇ ਹਿਸਾਬ ਨਾਲ ਤੂੰ ਚਲਾਉਣਾ ਇਸ ਹਿਸਾਬ ਨਾਲ ਖਜ਼ਾਨਾ ਤੂੰ ਇਕੱਲੇ ਲੈ ਆਉਣਾ।
ਲਓ, ਉਹ ਭਾਜੀ ਹੁਣੀ ਵੀ ਫੀਸ ਦੇਣ ਆ ਹੀ ਗਏ। ਓਏ ਆਜੋ ਆਜੋ ਮਹਾਰਾਜ, ਅੱਗੇ ਮੈਨੂੰ ਫੀਸ ਦੀ ਬੜੀ ਲੋੜ ਸੀ ਪੈਸਿਆਂ ਦੀ।
ਤੈਨੂੰ ਦੇ ਹੀ ਨਾ ਲਵਾਂ ਫੀਸ।
ਓਏ ਏਦਾਂ ਕਿੱਦਾਂ ਕੋਈ ਗੱਲ ਪੈ ਜੂ? ਓਏ ਸਾਡੀ ਵੀ ਕੋਈ ਇੱਜ਼ਤ ਆ। ਓ ਸ਼ੇਰਿਆ, ਉਹ ਕਿੱਥੇ ਮਰ ਗਿਆ ਉਹ ਸ਼ੇਰਾ? ਉਹ ਜਦੋਂ ਕੋਈ ਮੁਸੀਬਤ ਪੈਂਦੀ ਆ ਉਦੋਂ ਇਹ ਬਾਥਰੂਮ 'ਚ ਵੜਿਆ ਦਾ। ਉਹ ਜਾ ਲੱਭ ਕੇ ਲਿਆ।
ਚੰਗੇ ਤੂੰ ਮੇਰੇ ਮੁੰਡੇ ਨੂੰ ਸੁਰ ਲਾਉਣੇ ਸਿਖਾਏ ਨੇ, ਉਹਦੇ ਜਿਹੜੇ ਆਉਂਦੇ ਸੀ ਉਹ ਵੀ ਭੁੱਲ ਗਿਆ।
ਓਏ ਇੱਕ ਮਹੀਨਾ ਹੋਰ ਮੇਰੇ ਕੋਲ ਛੱਡ ਕੇ ਜਾ ਹਾਂ, ਵੇਖੀ ਉਹਨੂੰ ਮੈਂ ਕਿੱਦਾਂ ਸਰਦੂਲ ਸਿਕੰਦਰ ਬਣਾਉਣਾ। ਫੀਸ ਤੁਸੀਂ ਦਿੰਦੇ ਨਹੀਂ ਜੇ ਤੇ ਤੁਸੀਂ ਆਂਦੇ ਵੀ ਸਾਡਾ ਮੁੰਡਾ ਸਾਬਰਕੋਟੀ ਨੂੰ ਵੀ ਗਾਂਹ ਲੰਘ ਜੇ। ਉਹ ਜਾਓ ਕਿਤੇ ਕੰਮ ਕਰੋ ਆਪਣਾ, ਫੀਸ ਦਿਓ ਪਹਿਲੋਂ। ਵੇਖੀ ਮੈਂ ਕਿੱਦਾਂ ਤਿੱਖੇ ਸੁਰ ਲਵਾਉਣਾ ਉਹਨੂੰ।
ਸੁਰਾਂ ਦਾ ਨਾਂ ਨਾ ਲਈ ਹੁਣ।
ਕਿਉਂ, ਕਰੰਟ ਪੈਣ ਡਿਆ ਤੈਨੂੰ?
ਹੁਣ ਤੇ ਮੈਂ ਤੈਨੂੰ ਦੇਣਾ ਛੱਡ, ਅੱਗੇ ਤੋਂ ਕਿਤੇ ਲਾਗੇ ਬੰਨੇ ਵੀ ਮੇਰੇ ਨਜ਼ਰ ਆ ਗਿਆ ਨਾ ਤੇ ਆਪਣਾ ਹਿਸਾਬ ਲਾ ਲਈ।
ਉਹ ਧਮਕੀਆਂ ਦੇਣ ਡਿਆ ਸਾਨੂੰ? ਉਹ ਸਾਡੀ ਵੀ ਕੋਈ ਇੱਜ਼ਤ ਆ। ਉਹ ਜਾ ਤੁਰਦਾ ਬਣ ਤੁਰਦਾ, ਜੇ ਮੈਂ ਇੱਕ ਸੀਟੀ ਮਾਰੀ ਨਾ ਤੇ ਢਾਈ ਕੁ ਬੰਦੇ ਤੇ ਮੈਂ ਇਕੱਠੇ ਕਰ ਹੀ ਲੈਣੇ ਆ। ਨਿਕਲ ਜਾ ਇੱਥੋਂ। ਚਲੋ ਮੁੰਡਿਓ ਬੈਠੋ। ਉਹ ਤੁਸੀਂ ਕੁਛ ਵੇਖਿਆ ਤੇ ਨਹੀਂ?
ਨਹੀਂ ਉਸਤਾਦ ਜੀ, ਅਸੀਂ ਕੁਛ ਵੀ ਵੇਖਿਆ।
ਬਸ ਏਦਾਂ ਹੀ ਨਜ਼ਰਾਂ ਠਾਹ ਕਰਕੇ ਰੱਖੋਗੇ ਤੇ ਉਸਤਾਦ ਕੋਲ ਕੰਮ ਸਿੱਖੋਗੇ। ਉਹਦੇ ਵਾਲੇ ਨੂੰ ਤੇ ਮੈਂ ਸਿਖਾਲਦਾ ਜੇ, ਉਹ ਕਹਿਣ ਆਇਆ ਸੀਗਾ ਵੀ ਬੜਾ ਵਧੀਆ ਕੰਮ ਸਿਖਾਲਦੇ ਉਸਤਾਦ ਜੀ ਤੁਸੀਂ। ਉਹ ਸ਼ੇਰਿਆ ਕਿੱਥੇ ਮਰ ਗਿਆ ਤੂੰ ਓਏ?
ਮੈਂ ਉਸਤਾਦ ਜੀ ਬਾਥਰੂਮ 'ਚ।
ਚੰਗਾ ਤੂੰ ਬਾਡੀਗਾਰਡ ਆ, ਲੋੜ ਪੈਣ ਤੇ ਲੱਭਦਾ ਹੀ ਨਹੀਂ ਤੂੰ।
ਉਸਤਾਦ ਜੀ, ਮੈਨੂੰ ਥੋੜੀਆਂ ਕੁ ਲੱਗ ਗਈਆਂ, ਮੈਂ ਬਾਥਰੂਮ 'ਚ ਆ।
ਤੈਨੂੰ ਤੇ ਥੋੜੀਆਂ ਜਿਹੀਆਂ ਲੱਗੀਆਂ ਨੇ ਨਾ, ਤੇ ਜੇ ਦੋ ਕੁ ਮਿੰਟ ਮੇਰਾ ਗਲਾ ਨਾ ਨਾ ਛੱਡਦਾ ਤੇ ਮੈਨੂੰ ਤੇਰੇ ਨਾਲੋਂ ਵੀ ਵੱਧ ਲੱਗ ਜਾਣੀਆਂ ਸੀ। ਵਾਹ ਉਹ ਤੇਰੇ।
ਇੱਧਰ ਵੇਖ। ਹਾਂ, ਕਮਾਲ ਦੇ ਬੰਦੇ ਨੇ, ਅੱਗੇ ਉਹਨੇ ਸਤਾਇਆ, ਹੁਣ ਤੁਸੀਂ।
ਉਹ ਰੰਗੀਲੇ ਵੀਰ, ਮੇਨ ਰੋਡ ਤੇ ਆ ਗਏ, ਅੱਗੇ ਕਿਹਨੂੰ ਜਾਣਾ ਏ?
ਉਹ ਰੁਕ ਰੁਕੀ ਸੱਤੇ।
ਉਹ ਕੀ ਗੱਲ ਹੋ ਗਈ ਰੰਗੀਲੇ ਵੀਰ?
ਉਹ ਯਾਰ, ਖਜ਼ਾਨੇ ਵਾਲੀ ਤੇ ਪਰਚੀ ਨਹੀਂ ਲੱਭਣ ਦੀ।
ਉਹ ਬਾਪੂ, ਕੱਲ ਰਾਤ ਤੈਨੂੰ ਜ਼ਿੰਮੇਵਾਰੀ ਦਿੱਤੀ, ਕਿੱਥੇ ਆ ਖਜ਼ਾਨੇ ਦਾ ਪਤਾ?
ਖਜ਼ਾਨੇ ਦਾ ਪਤਾ ਕਿੱਥੇ ਆ? ਉਹ ਮੈਨੂੰ ਕੀ ਪਤਾ ਕਿੱਥੇ ਆ।
ਉਹ ਬੱਗੇ, ਗੱਲ ਸੁਣ ਲੈ ਮੇਰੀ, ਇਹ ਤਿੰਨੇ ਪਿਓ ਪੁੱਤ ਰਲ ਮਿਲ ਕੇ ਆਪਾਂ ਨੂੰ ਸ਼ਦਾਈ ਬਣਾਉਂਦਾ ਈ। ਆਪਾਂ ਪਿੰਡ ਜਾ ਕੇ ਰੌਲਾ ਪਾ ਹੀ ਦੇਣਾ ਏ।
ਉਹ ਹਾਂ ਸੱਤੇ ਵੀਰ, ਰੌਲਾ ਪਾ ਦੇਣਾ ਕਿ ਰੌਲਾ ਪਾ ਦੇਣਾ ਕਿ ਰੌਲਾ ਪਾ ਹੀ ਦੇਣਾ।
ਉਹ ਤੂੰ ਕੀ ਚਾਬੀ ਦੇ ਛੱਡੇ ਹੋਏ ਖਿਡੌਣੇ ਵਾਂਗੂ ਜਿੱਥੇ ਮਰਜ਼ੀ ਸ਼ੁਰੂ ਹੋ ਜਾਣਾ? ਪਹਿਲਾਂ ਪੂਰੀ ਗੱਲ ਤੇ ਸੁਣ ਲਿਆ ਕਰ।
ਉਹ ਜਿੰਨੇ ਮਰਜ਼ੀ ਬਹਾਨੇ ਮਾਰ ਲੋ, ਮੈਨੂੰ ਚਾਹੀਦਾ ਖਜ਼ਾਨੇ 'ਚ ਹਿੱਸਾ।
ਉਹ ਤੈਨੂੰ ਮੈਂ ਪਹਿਲਾਂ ਹਿੱਸਾ ਦੇ ਹੀ ਨਾ ਦਵਾਂ, ਅਸੀਂ ਬਾਅਦ ਚ ਲੈ ਲਾਂਗੇ।
ਉਹ ਛੱਡ ਉਹ ਛੱਡ ਦੇ ਛੱਡ ਦੇ, ਤੂੰ ਕੀ ਤਬਾਹੀ ਫਿਲਮ ਵਾਲਾ ਸੁੱਖਾ ਬਣਿਆ ਵਾ?
ਉਹ ਰੰਗੀਲੇ ਵੀਰ, ਖਜ਼ਾਨੇ ਦਾ ਪਤਾ ਗਿਆ ਕਿੱਥੇ ਆ?
ਉਹ ਮੈਨੂੰ ਨਹੀਂ ਪਤਾ ਪਤਾ ਕਿੱਥੇ ਆ, ਉਹ ਕਿਤੇ ਰਾਹ 'ਚ ਡਿੱਗ ਡੁੱਗ ਪਿਆ ਹੋਣਾ ਵਾ।
ਉਹ ਏਦਾਂ ਕਿੱਦਾਂ ਡਿੱਗ ਪਿਆ? ਪਤਾ ਤੈਨੂੰ ਸਾਰਾ, ਤੂੰ ਜਾਣ ਕੇ ਨਹੀਂ ਦੱਸਦਾ।
ਓਏ ਆਪਸ ਚ ਨਾ ਲੜੀ ਜਾਓ, ਆ ਜਾਓ ਸਾਰੇ ਮਿਲ ਕੇ ਲੱਭੀਏ ਕਿੱਥੇ ਆ।
ਚਲੋ ਆ ਜਾਓ ਫਿਰ।
ਭੁੱਖ ਵੀ ਬੜੀ ਲੱਗੀ ਆ, ਬਾਜ਼ਾਰੋਂ ਜਾ ਕੇ ਅੱਗੋਂ ਖਾਂਦੇ ਆ ਕੁਝ। ਪੈਸੇ ਕਿੱਧਰ ਗਏ? ਉਹ ਪਰਚੀ ਕਾਹਦੀ ਆ? ਉਹ ਬਾਪੂ,
ਹਾਂ।
ਉਹ ਬਾਪੂ, ਆ ਪਰਚੀ ਤੇਰੀ ਆ?
ਉਹ ਕਲੈਣ ਆ ਜਾਂ ਮੈਂ ਕਿਤੇ ਕੰਮ ਚੱਲਾਂ, ਤੂੰ ਮੈਨੂੰ ਪਿੱਛੋਂ ਆਵਾਜ਼ ਮਾਰ ਲਈ ਆ।
ਉਹ ਬਾਪੂ, ਤੇਰਾ ਡਿੱਗਾ ਕੁਝ।
ਉਹ ਮੇਰਾ ਨੀ ਡਿੱਗਾ।
ਉਹ ਬਾਪੂ, ਪਰਚੀ ਤੇਰੀ ਆ।
ਉਹ ਜੇ ਤੂੰ ਇੰਨੀ ਜਿੱਦ ਕੰਡਿਆ ਲਿਆ, ਵੇਖ ਲੈਨੇ ਕੀ ਲਿਖਿਆ ਤੇਰੀ ਪਰਚੀ ਤੇ।
ਕਿੱਥੇ ਸੁੱਟਤਾ ਈ?
ਹਾਂ ਹਾਂ, ਖਜ਼ਾਨਾ।
ਓ ਭਾ, ਇਹ ਸਾਡੀ ਆ ਪਰਚੀ।
ਇਹ ਨਾ ਹੁਣ ਤੈਨੂੰ ਮਿਲੀ ਆ, ਹੁਣ ਮੇਰੀ ਆ।
ਉਹ ਪਰਚੀ ਤੇ ਸਾਡੀ ਆ, ਤੇਰੀ ਕਿੱਦਾਂ ਵਾ? ਇੱਧਰ ਫੜਾ ਪਰਚੀ, ਫੜਾ ਇੱਧਰ ਯਾਰ,
ਇਹ ਹੁਣ ਮੇਰੀ ਆ, ਇਹ ਨਾ ਹੁਣ ਮਿਲੀ ਤੁਹਾਨੂੰ। ਆ ਨਹੀਂ ਨਹੀਂ, ਇਹ ਨਾ ਮਿਲੀ ਤੁਹਾਨੂੰ।
ਉਹ ਫੜਾ ਦੇ, ਨਹੀਂ ਤੇ ਅਸੀਂ ਰੌਲਾ ਪਾ ਦੇਣਾ ਈ।
ਤੇ ਪਾਓ ਰੌਲਾ ਲੋਕਾਂ ਨੂੰ।
ਰੌਲਾ ਪਾ ਦੇਣਾ ਕਿ
ਮੈਂ ਕਿਹਾ ਲੋਕਾਂ ਨੂੰ ਵੀ ਪਤਾ ਲੱਗ ਜੂ ਵੀ ਤੁਹਾਡੇ ਕੋਲ ਕੀ ਆ।
ਰੌਲਾ ਪਾ ਦੇਣਾ ਈ।
ਪੂਰਾ ਫੜਾ ਪਰਚੀ।
ਓਏ ਇਹ ਨਹੀਂ ਹੁਣ ਮਿਲਦੀ।
ਉਹ ਬਾਪੂ ਸਾਡੇ ਨਾਲ
ਓ ਚਲੋ, ਓ ਚਲੋ, ਇਹਨੂੰ ਵੀ ਹਿੱਸਾ ਦੇ ਦਾਂਗੇ, ਇਹਨੂੰ ਵੀ ਨਾਲ ਹੀ ਲੈ ਜਾਂਦੇ ਆ।
ਨਾ ਨਾ, ਚਲੋ ਫਿਰ।
ਚੱਲ।
ਚੱਲ ਆ।
ਉਸਤਾਦ ਜੀ, ਤੁਹਾਨੂੰ ਕਦੀ ਕਿਸੇ ਨੇ ਪ੍ਰੋਗਰਾਮਾਂ ਸੱਦਿਆ?
ਆਹੋ ਸੱਦਿਆ, ਉਹ ਸਭ ਤੋਂ ਵੱਧ ਪ੍ਰੋਗਰਾਮ ਮੈਨੂੰ ਦੀਵਾਲੀ ਵਾਲੇ ਦਿਨ ਬੁੱਕ ਹੁੰਦੇ ਨੇ।
ਦੀਵਾਲੀ ਤੇ?
ਹਾਂ, ਕਿਉਂਕਿ ਮੈਂ ਉਹ ਦਿਨ ਹਵਾਈਆਂ ਦੀ ਆਵਾਜ਼ ਬੜੀ ਵਧੀਆ ਕੱਢ ਲੈਣਾ। ਸ਼ੂ ਸ਼ਾ ਸ਼ੂ ਸ਼ਾ ਠਾ, ਐਦਾਂ ਪ੍ਰੋਗਰਾਮ ਬੁੱਕ ਹੁੰਦੇ ਹੀ ਸਿੱਖ ਕੰਮ ਨੂੰ।
ਉਸਤਾਦ ਜੀ, ਬੜਾ ਔਖਾ ਵੇਖਣ ਦੇ ਜੇ।
ਓਏ ਔਖਾ ਨਾ ਵੇਖਾਂ ਤੇ ਤੇਰੇ ਵੱਲ ਮੈਂ ਸੌਖਾ ਵੇਖਾਂ? ਓਏ ਅਠਾਰਾਂ ਅਠਾਰਾਂ ਇੰਚ ਦੇ ਤੂੰ ਡੌਲੇ ਕੱਢੇ ਨੇ। ਜਦੋਂ ਦੁਸ਼ਮਣਾਂ ਮੇਰੇ ਗਲੇ ਤੋਂ ਫੜਿਆ ਸੀ ਨਾ, ਉਦੋਂ ਤੂੰ ਬਾਥਰੂਮ 'ਚ ਜਾ ਕੇ ਸੁੱਤਾ। ਵੱਡਾ ਭਲਵਾਨ। ਉਹ ਮੁੰਡਿਓ, ਤੁਹਾਡੇ 'ਚ ਜਿਹੜਾ ਵਧੀਆ ਵਧੀਆ ਸੁਰ ਲਾ ਲੈਂਦਾ ਨਾ, ਉਹ ਦਸ ਮਿੰਟ ਲਈ ਉਹ ਉਧਰ ਨੂੰ ਜਾਓ ਜਰਾ, ਬਾਹਰ ਜਾਓ। ਹਾਂ, ਇਹਦਾ ਮਤਲਬ ਕਿਸੇ ਨੂੰ ਵੀ ਨਹੀਂ ਆਉਂਦੇ। ਹੁਣ ਮੈਂ ਖੁੱਲੇ ਸੁਰ ਲਾ ਸਕਣਾ।
ਉਸਤਾਦ ਜੀ, ਲਿਆਓ, ਮੈਂ ਵਾਜਾ ਵਜਾਉਣਾ ਹੈ।
ਉਹ ਬਹਿ ਜਾ ਠਾਂ। ਉਹ ਵਾਜੇ ਜਿਹੜਾ ਤੂੰ ਸਾਰਾ ਆਪਿਆ, ਉਹ ਵਾਜਾ ਵਜਾਉਂਦਾ ਚੰਗਾ ਲੱਗੇਗਾ?
ਉਸਤਾਦ ਜੀ, ਇੱਕ ਵਾਰੀ ਮੌਕਾ ਤੇ ਦਿਓ।
ਓਏ ਪੁੱਤਰਾ, ਉਹ ਤੂੰ ਆਪਣਾ ਖਾਸ ਚੇਲਾ ਵਾ, ਉਹ ਤੇਰਾ ਵੀ ਇੰਤਜ਼ਾਮ ਕਰਨੇ ਆ। ਤੈਨੂੰ ਵੀ ਲੈ ਕੇ ਦੇਣਾ ਕੋਈ ਛੋਟਾ ਜਿਹਾ ਵਾਜਾ, ਆ ਗਲੀਆਂ 'ਚ ਵਜਾਉਂਦਾ ਫਿਰੀ।
ਲੱਗਦਾ ਉਸਤਾਦ ਦਾ ਲੈਣਾ ਪੈਣਾ ਆਸ਼ੀਰਵਾਦ।
ਲਓ, ਪਹੁੰਚ ਗਏ ਆਪਾਂ ਖਜ਼ਾਨੇ ਦੇ ਪਤੇ ਤੇ।
ਲਓ ਜੀ, ਫੜ ਲਓ ਆਪੋ ਆਪਣੇ ਸੰਦ, ਅੰਦਰੋਂ ਖਜ਼ਾਨਾ ਆਪਾਂ ਲੈ ਕੇ ਆਉਣਾ ਹੈ। ਚਲੋ।
ਆ ਜਾਓ।
ਓਏ ਅੰਦਰ ਆਪਣੇ ਹਿੱਸੇਦਾਰ ਵੀ ਬੈਠੇ ਜੇ।
ਉਹ ਤੂੰ ਅੰਦਰ ਚੱਲ, ਮੂਰਤੀ ਕੋ ਜਾਨਾ, ਵੇਖੀ ਜੋ ਜੋ ਹੋਊ।
ਓਏ ਇਹ ਤੇ ਨਿਆਣੇ ਆ, ਇਹ ਤਾਂ ਮੈਂ ਇੱਕੋ ਦਬਕੇ ਨਾਲ ਭਜਾ ਦੇਣੇ। ਚਲੋ ਨਿਆਣਿਓ, ਨਹੀਂ ਤੇ ਖਜ਼ਾਨੇ ਸਮੇਤ ਤੁਹਾਨੂੰ ਵੀ ਚੁੱਕ ਕੇ ਲੈ ਜਾਂਗੇ।
ਉਹ ਜਨਾਬ, ਤੁਸੀਂ ਕੌਣ ਹੁਣ?
ਉਹ ਅਸੀਂ ਇੱਥੇ ਖਜ਼ਾਨਾ ਲੈਣ ਆਏ ਆ, ਚੁੱਪ ਕਰਕੇ ਦੱਸ ਦੇ ਖਜ਼ਾਨਾ ਕਿੱਥੇ ਰੱਖਿਆ ਈ।
ਉਹ ਤੁਹਾਨੂੰ ਪਤਾ ਖਜ਼ਾਨੇ ਬਾਰੇ?
ਉਹ ਇਹਨੇ ਇਦਾਂ ਨਹੀਂ ਦੱਸਣਾ, ਇਹਦੇ ਟਿੰਡ ਚ ਮਾਰੋ ਦੋ ਤਿੰਨ, ਇਹਨੇ ਆਪੇ ਦੱਸ ਦੇਣਾ ਖਜ਼ਾਨਾ ਕਿੱਥੇ ਆ।
ਓ ਸ਼ੇਰੇ, ਓ ਸ਼ੇਰਿਆ।
ਹਾਂਜੀ ਉਸਤਾਦ ਜੀ।
ਉਹ ਜਦੋਂ ਮੇਰੇ ਤੇ ਕੋਈ ਮੁਸੀਬਤ ਪੈਂਦੀ, ਤੂੰ ਕਿੱਥੇ ਮਰ ਜਾਣਾ ਓਏ?
ਤੁਸੀਂ ਕੌਣ ਹੁੰਦੇ ਜੇ ਮੇਰੇ ਉਸਤਾਦ ਨੂੰ ਡਰਾਉਣ ਵਾਲੇ?
ਚਲੋ ਫੜ ਲਓ ਇਹਨੂੰ ਵੀ।
ਉਹ ਨਾ ਨਾ, ਮੈਨੂੰ ਨਾ ਹੱਥ ਲਾਓ, ਮੇਰੇ ਉਸਤਾਦ ਨੂੰ ਭਾਵੇਂ ਜਿੰਨਾ ਮਰਜ਼ੀ ਲਾ ਲਵੋ।
ਓਏ ਬੰਦਿਆਂ ਵਾਂਗੂ ਦੱਸ ਦੇ ਖਜ਼ਾਨਾ ਕਿੱਥੇ ਆ, ਨਹੀਂ ਤੇ ਮੇਰੇ ਕੋਲ ਹੋਰ ਵੀ ਬੜੇ ਤਰੀਕੇ ਈ।
ਜਨਾਬ, ਉਹ ਮੈਂ ਤੁਹਾਨੂੰ ਖਜ਼ਾਨਾ ਦੱਸਣਾ, ਬੈਠੋ ਇੱਥੇ।
ਉਹਦੇ ਬਾਰੇ ਤੇ ਪੁੱਛਣੇ ਹਾਂ, ਚੱਲ ਦੱਸ ਦੱਸ ਕਿੱਥੇ ਆ ਖਜ਼ਾਨਾ?
ਇਹੋ ਮੇਰੇ ਕੋਲ ਖਜ਼ਾਨਾ ਵਾ ਤੇ ਮੈਂ ਤੁਹਾਨੂੰ ਥੋੜਾ ਥੋੜਾ ਕਰਕੇ ਤਿੰਨ ਮਹੀਨੇ ਦੇਣਾ ਵਾ।
ਰੋਜ਼ ਮਿਲੂ?
ਹਾਂਜੀ।
ਇਹ ਭਾਊ, ਇਹ ਤੇ ਫਿਰ ਬੜੀ ਵਧੀਆ ਗੱਲ ਹੋ ਗਈ ਆ।
ਉਹ ਭਾ, ਇਹੋ ਤੇ ਮੇਰੇ ਕੋਲ ਸੁਰਾਂ ਦਾ ਖਜ਼ਾਨਾ ਵਾ, ਤਿੰਨ ਮਹੀਨੇ ਦਊਂ ਥੋੜਾ ਥੋੜਾ ਕਰਕੇ।
ਉਹ ਸੁਰਾਂ ਵਾਲਾ ਖਜ਼ਾਨਾ ਨਹੀਂ, ਦੂਜਾ ਖਜ਼ਾਨਾ ਜਿਹੜਾ ਨੱਪਿਆ ਹੋਇਆ ਹੈ।
ਕਿਹੜਾ ਖਜ਼ਾਨਾ? ਅੱਛਾ ਅੱਛਾ, ਤੁਸੀਂ ਉਹ ਖਜ਼ਾਨੇ ਦੀ ਗੱਲ ਕਰਦੇ ਹੋ। ਚਲੋ ਮੈਂ ਤੁਹਾਨੂੰ ਦਵਾਂ।
ਆ ਉਹ ਕਿੱਥੇ ਆ?
ਉੱਥੇ ਹੀ ਆ, ਆ ਜਾਓ।
ਚੱਲ ਆ।
ਚਲੋ ਮੁੰਡਿਓ, ਚਲੋ ਮੈਂ ਤੁਹਾਨੂੰ ਦੇਵਾਂ ਖਜ਼ਾਨਾ ਵੀ।
ਓ ਛੇਤੀ ਦੱਸ ਖਜ਼ਾਨਾ ਕਿੱਥੇ ਆ।
ਉਹ ਉਹ ਛੱਡੋ ਯਾਰ, ਹੁਣ ਤਾਂ ਖਜ਼ਾਨਾ ਆ ਹੀ ਗਿਆ ਵਾ। ਆ ਜਾਓ, ਆ ਜਾਓ, ਆ ਜਾਓ ਮੇਰੇ ਪਿੱਛੇ।
ਇੱਥੇ ਨੱਪਿਆ ਸੀ ਆਹ ਖਜ਼ਾਨਾ ਇੱਥੇ। ਜਦੋਂ ਆਹ ਨੱਪਿਆ ਸੀ ਨਾ ਬਾਹੂ ਖਜ਼ਾਨਾ, ਸਾਰੇ ਪਿੰਡ ਨੇ ਰਲ ਕੇ ਨੱਪਿਆ ਸੀਗਾ। ਪਿੰਡੋਂ ਲੈ ਕੇ ਤੇ ਇੱਥੋਂ ਤੱਕ ਲਾਈਨ ਲੱਗੀ ਸੀਗੀ ਮਗਰ ਜੁ- ਦੁਨੀਆ ਦੀ, ਸਮਝਦੇ ਹੋ? ਤੇ ਮੇਰੇ ਹਿਸਾਬ ਨਾਲ ਉਦੋਂ ਥਾਂ ਕੱਚਾ ਸੀਗਾ ਤੇ ਹੁਣ ਕਰਤਾ ਕਿਸੇ ਨੇ ਪੱਕਾ। ਤੇ ਜੇ ਤੁਹਾਨੂੰ ਖਜ਼ਾਨੇ ਦੀ ਲੋੜ ਆ ਤੇ ਇੰਨੇ ਕੁ ਏਰੀਏ 'ਚ ਲੱਭੋ ਫਿਰ, ਸਰਜਨ ਲੱਭੋ, ਪੁੱਟੋ।
ਉਹ ਤੂੰ ਇੰਨੀ ਗੱਲ ਦੱਸ ਵੇ, ਤੂੰ ਕਿਹੜੇ ਖਜ਼ਾਨੇ ਦੀ ਗੱਲ ਕਰਨ ਡਿਆ ਵਾ?
ਉਹ ਮੇਰਾ ਜਦੋਂ ਦਾਦਾ ਮਰਿਆ ਸੀ ਨਾ, ਉਹਦਾ ਨਾਂ ਸੀ ਖਜ਼ਾਨਾ।
ਓਏ!
有人。